ਸਤਨਾਮ ਵਾਹਿਗੁਰੂ, ਸਤਨਾਮ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਟਾਈਮ ਆਪਾਂ ਹੈਗੇ ਹਾਂ ਜੀ ਤਖਤ ਸੱਚਖੰਡ ਸ੍ਰੀ Hazur Sahib ਵਿਖੇ ਅਤੇ ਸਵੇਰ ਦੋ ਵਜੇ ਦਾ ਸਮਾਂ ਹੋ ਗਿਆ। ਢਾਈ ਵਜੇ ਗਾਗਰ ਦੀ ਸੇਵਾ ਹੁੰਦੀ ਹੈ। ਤਖਤ ਸੱਚਖੰਡ ਸ੍ਰੀ Hazur Sahib ਤੋਂ ਸਿੰਘ ਗਾਗਰ ਲੈ ਕੇ ਜਾਂਦੇ ਨੇ ਅਤੇ ਗੋਦਾਵਰੀ ਨਦੀ ਦੇ ਵਿੱਚੋਂ ਗਾਗਰ ਭਰ ਕੇ ਤਖਤ ਸੱਚਖੰਡ ਸ੍ਰੀ Hazur Sahib ਵਿਖੇ ਲਿਆਂਦੀ ਜਾਂਦੀ ਹੈ। ਗਾਗਰ ਦੀ ਸੇਵਾ ਆਰੰਭ ਹੋ ਗਈ ਜੀ। ਸਾਰੀਆਂ ਸੰਗਤਾਂ ਇੱਥੋਂ ਹੁਣ ਗੋਦਾਵਰੀ ਨਦੀ ਦੇ ਵੱਲ ਜਾਣਗੀਆਂ। ਗਾਗਰ ਵਾਲੇ ਸਿੰਘ ਆ ਗਏ ਨੇ। ਗਾਗਰ ਗੋਦਾਵਰੀ ਨਦੀ ਦੇ ਵਿੱਚੋਂ ਭਰ ਕੇ ਤਖਤ ਸਾਹਿਬ 'ਤੇ ਲਿਆਂਦੀ ਜਾਊ।
ਸਤਨਾਮ ਵਾਹਿਗੁਰੂ, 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 ਸਤਨਾਮ Satnam Waheguru, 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 ਸਤਿਨਾਮ ਵਾਹਿਗੁਰੂ, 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 ਸਤਿਨਾਮ ਵਾਹਿਗੁਰੂ।
ਪੱਟੀ ਉੱਪਰ ਚਲੋ ਇਧਰ ਚਲੋ।
ਸਤਿਨਾਮ ਵਾਹਿਗੁਰੂ, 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 ਸਤਿਨਾਮ ਵਾਹਿਗੁਰੂ।
ਪਿੱਛੇ ਰੁਕੇ ਬਾਤੇ, ਰੁਕੇ, ਪਿੱਛੇ ਰੁਕੇ, ਰੁਕੇ।
ਸਾਰੀ ਸੰਗਤ ਦੀ ਵਾਹਿ ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਚਲੋ ਬਾਬਾ ਜੀ, ਅੱਗੇ ਦੇ ਅੱਗੇ ਚਲੋ, ਛੇਤੀ ਛੇਤੀ ਚਲੋ। ਚਲੋ ਮਾਤਾ, ਚਲੋ ਸਾਈਡ ਤੇ ਰੁਕ ਜਾਣਾ ਤੁਸੀਂ। ਪਿੱਛੇ ਹੋ ਗਏ, ਪਿੱਛੇ ਪਿੱਛੇ ਖੜੋ, ਪਿੱਛੇ ਵਾਹਿਗੁਰੂ, ਪਿੱਛੇ ਖੜਾ ਹੋ ਜਾ, ਪਿੱਛੇ ਪਿੱਛੇ ਹੋ ਜਾ। ਲੈ ਮਾਤੇ ਬੇਨਤੀ ਹੱਥ ਜੋੜ ਕੇ, ਹੋ ਜਾ ਪਿੱਛੇ, ਹੋ ਜਾ ਪਿੱਛੇ। ਇੱਧਰ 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 ਆ ਮਾਤਾ ਜੀ, ਹੋ ਜਾ ਪਿੱਛੇ, ਪਿੱਛੇ ਖੜਾ ਹੋ ਜਾ, ਪਿੱਛੇ ਹੋ ਜਾ। ਸੇਵਾ ਕਰਨੀ ਨਾ ਅੱਗੇ ਹੋ ਜਾ, ਪਿੱਛੇ ਹੋ ਜਾ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ।
ਗਾਗਰ ਕੁੰਡ ਦੇ ਵਿੱਚੋਂ ਗਾਗਰ ਭਰ ਲਈ ਹੈ ਜੀ। ਹੁਣ ਤਖਤ ਸੱਚਖੰਡ ਸ੍ਰੀ Hazur Sahib ਵੱਲ ਚਾਲੇ ਪੈ ਗਏ ਨੇ।
ਸਤਨਾਮ ਵਾਹਿਗੁਰੂ, ਸਤਨਾਮ। ਚਲੋ ਚਲੋ ਵਾਹਿਗੁਰੂ, ਚੱਲਦੇ ਚਲੋ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਾਈਡ ਤੋਂ ਕੇ, ਸਾਈਡ ਤੋਂ ਕੇ ਬਣਾਇਆ ਕਰੋ, ਸਾਈਡ ਤੋਂ ਕੇ ਵੀਡੀਓ ਬਣਾਇਆ ਕਰੋ ਵਾਹਿਗੁਰੂ। ਸਾਈਡ ਤੋਂ ਕੇ, ਸਾਈਡ ਤੋਂ ਕੇ, ਸਾਈਡ ਤੋਂ ਜਾਓ, ਆਗੇ ਚਲੋ। ਚਲੋ ਇੱਕ ਸਾਈਡ ਤੇ ਚਲੋ ਵਾਹਿਗੁਰੂ, ਸਾਹਮਣੇ ਨਾ ਆਇਆ ਕਰੋ। ਸਾਈਡ ਤੇ, ਸਾਈਡ ਤੇ, ਸਾਈਡ ਤੇ ਚਲੋ, ਚਲੋ ਗਾਂਹ ਚਲੋ ਵਾਹਿਗੁਰੂ, ਆਗੇ ਚਲੋ, ਆਗੇ ਚਲੋ, ਆਗੇ ਚਲੋ ਵਾਹਿਗੁਰੂ, ਚਲੋ ਆਗੇ, ਆਗੇ ਹੋ ਕੇ।
ਜਿਹ ਥਾਂ ਪੁਰਖ ਨਿਰੰਤਰ ਪਿਆਰਾ ਤਾਕੀ ਸਤਿਨਾਮ ਪੁਕਾਰਾ ਜਾ ਕੋ ਮਲਾ ਕਾ ਪ੍ਰਮੇਸ਼ਰ ਤੁਮ ਅਗਨ ਜਾਉ ਕੁਲ ਰਾਤ ਸਾਧੂ।
ਚਲੋ ਅੱਗੇ ਅੱਗੇ ਹੋ ਗਏ, ਚਲੋ ਅੱਗੇ ਅੱਗੇ ਹੋ ਗਏ,
ਚਲੋ।
ਅੱਗੇ ਅੱਗੇ ਹੋ ਗਏ, ਚਲੋ ਅੱਗੇ ਅੱਗੇ ਚਲੋ।
ਇੱਕ ਗਾਗਰ ਗੋਦਾਵਰੀ ਦੇ ਵਿੱਚੋਂ ਭਰੀ ਜਾਂਦੀ ਹੈ, ਗਾਗਰ ਕੁੰਡ ਦੇ ਵਿੱਚੋਂ, ਅਤੇ ਹੁਣ ਸਿੰਘ ਦੂਸਰੀ ਗਾਗਰ ਭਰਨ ਦੇ ਲਈ ਜਾ ਰਹੇ ਨੇ। ਤਖਤ ਸ੍ਰੀ ਸੱਚਖੰਡ Hazur Sahib ਵਿਖੇ ਇੱਕ ਬਾਉਲੀ ਹੈ, ਮਹਾਰਾਜਾ ਰਣਜੀਤ ਸਿੰਘ ਜੀ ਨੇ ਉਹ ਬਾਉਲੀ ਖੁਦਵਾਈ ਸੀ ਅਤੇ ਦੂਸਰੀ ਗਾਗਰ ਉਸ ਦੇ ਵਿੱਚੋਂ ਭਰੀ ਜਾਂਦੀ ਹੈ। ਦੋ ਗਾਗਰਾਂ ਭਰ ਕੇ ਲਿਆਂਦੀਆਂ ਜਾਂਦੀਆਂ ਨੇ।
ਸਤਿਨਾਮ ਵਾਹਿਗੁਰੂ, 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 ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਪਹਿਲੀ ਗਾਗਰ ਗੋਦਾਵਰੀ ਨਦੀ ਦੇ ਵਿੱਚੋਂ, ਗਾਗਰ ਕੁੰਡ ਦੇ ਵਿੱਚੋਂ ਭਰ ਕੇ ਲਿਆਂਦੀ ਸੀ। ਉਹ ਪਹਿਲੇ ਦਰਵਾਜ਼ੇ ਰਾਹੀਂ ਅੰਦਰ ਲੈ ਕੇ ਗਏ ਸੀਗੇ ਤਖਤ ਸੱਚਖੰਡ ਸ੍ਰੀ Hazur Sahib ਦੇ। ਅਤੇ ਹੁਣ ਜਿਹੜੀ ਦੂਸਰੀ ਗਾਗਰ ਬਾਉਲੀ ਸਾਹਿਬ ਦੇ ਵਿੱਚੋਂ ਭਰੀ ਗਈ ਆ, ਇਸ ਗਾਗਰ ਨੂੰ ਹੁਣ ਦੂਸਰੇ ਦਰਵਾਜ਼ੇ ਰਾਹੀਂ ਤਖਤ ਸੱਚਖੰਡ ਸ੍ਰੀ Hazur Sahib ਦੇ ਅੰਦਰ ਲੈ ਕੇ ਜਾਇਆ ਜਾ ਰਿਹਾ ਹੈ।
ਇਹ ਸੀ ਅੱਜ ਦੀ ਆਪਣੀ ਵੀਡੀਓ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗਾਗਰ ਦੀ ਸੇਵਾ ਤੁਹਾਨੂੰ ਦਿਖਾਈ ਆ। ਵੀਡੀਓ ਦਾ ਆਪਾਂ ਐਂਡ ਕਰਦੇ ਹਾਂ। Hazur Sahib ਤੋਂ ਹੋਰ ਵੀਡੀਓਜ਼ ਆਉਂਦੀਆਂ ਰਹਿਣਗੀਆਂ ਇਤਿਹਾਸਕ ਸਥਾਨਾਂ ਦੀਆਂ, ਇਤਿਹਾਸਕ ਗੁਰਦੁਆਰਾ ਸਾਹਿਬ ਦੀਆਂ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਅਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਨੈਕਸਟ ਵਲੌਗ ਦੇ ਵਿੱਚ। ਸਾਰਿਆਂ ਦਾ ਧੰਨਵਾਦ ਜੀ ਇੱਥੇ ਤੱਕ ਵੀਡੀਓ ਦੇਖਣ ਦੇ ਲਈ।